ਅੱਖ ਖੁੱਲ ਜਾਂਦੀ ਆ। ਮੇਰੀ ਬਾਈ ਪੰਜ ਕੁ ਵਜੇ ਅੱਖ ਖੁੱਲੀ। ਮੈਂ ਕਿਹਾ ਵੀ ਚੱਲ ਵੀ ਗਲਾਸੀਆਂ ਚੱਕ ਦੇ ਕੰਮ ਸਟਾਰਟ ਕਰਦੇ ਰੋਣ ਵਾਲਾ। ਮੈਂ ਲੱਗ ਗਿਆ ਰੋਣ, ਮੇਰਾ ਸਿਰ ਦੁਖਦਾ ਏ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਬਾਈ ਮੇਰੀ ਮਾਤਾ ਆਈ, ਮੇਰੀ ਮਾਤਾ ਆ ਕੇ ਕਹਿੰਦੀ ਕਹਿੰਦੀ ਵੀ ਪੁੱਤ ਉੱਠ ਵੀ ਤਿਆਰ ਹੋ ਜਾ। ਤੇ ਮੈਂ ਕਿਹਾ ਮੈਂ ਨਹੀਂ ਜਾਣਾ। ਇੰਨੇ ਨੂੰ ਬਾਈ ਮੇਰੀ ਮਾਤਾ ਚੱਲ ਗਈ। ਮੈਂ ਫੇਰ ਹੋ ਜਾਣਾ। ਮੈਂ ਇੱਕ ਬੰਦਾ ਆਇਆ ਬਾਈ, ਮੈਂ ਉੱਤੋਂ ਐ ਖੇਸ ਨਾਲ ਢਕਿਆ ਹੋਇਆ ਸੀ, ਮਤਲਬ ਚਾਦਰ ਲੈਤੀ ਵੀ, ਮੈਂ ਚਾਦਰ ਲੈ ਕੇ ਰੋ ਰਿਹਾ ਸੀ। ਇੱਕ ਬੰਦਾ ਆਇਆ, ਉਹ ਆ ਕੇ ਜੈਲਾ ਦਾ ਆਇਆ, ਉਹ ਵੀ ਅਗਲਾ ਗਿਆ। ਮੈਂ ਕਿਹਾ ਮੈਂ ਤਾਂ ਸਕੂਲ ਪਿੱਛੇ ਰੋਂਦਾ, ਮੈਂ ਕਿਹਾ ਵੱਡਾ ਸਾਰਾ ਬੰਦਾ ਕਿਉਂ ਰੋਣ ਲੱਗ ਗਿਆ? ਮੈਂ ਕਿਹਾ ਇਹਨੂੰ ਕਿਹੜੀ ਛੁੱਟੀ ਚਾਹੀਦੀ ਆ। ਮੈਂ ਬਾਈ ਮਾੜੀ ਜਿਹੀ ਐ ਚਾਦਰ ਜਿਹੀ ਲਾ ਕੇ ਦੇਖੀ, ਮੈਂ ਕਿਹਾ ਯਾਰ ਤਾਇਆ ਕਾਹਤੋਂ ਰੋਈ ਜਾਂਦਾ? ਮੈਂ ਕਿਹਾ ਰੋਂਦਾ ਰੋਈ ਜਾਣ ਦੇ, ਆਪਾਂ ਆਪਦਾ ਕੰਮ ਚਾਲੂ ਰੱਖ, ਭੈਣ ਛੁੱਟੀ ਕੈਂਸਲ ਹੋ ਜੂਗੀ ਆਪਣੀ। ਮੈਂ ਬਾਈ ਫੇਰ ਚੱਕਦਾ ਰੋਣਾ। ਮੇਰੀ ਮਾਤਾ ਆਈ, ਮਾਤਾ ਕਹਿੰਦੀ ਵੀ ਰੋਣੋਂ ਹਟ ਜਾ, ਦਾਦਾ ਪੂਰਾ ਹੋ ਗਿਆ ਤੇ ਛੁੱਟੀ ਐਪਲੀਕੇਸ਼ਨ ਲਿਖ ਦੇ। ਆਪਾਂ ਲਿਖਤੀ ਉਹਦੀ ਜੀ ਐਪਲੀਕੇਸ਼ਨ ਲਿਖੀ।